ਮਾਨਯੋਗ ਡੀਆਈ ਸਾਹਿਬ ਬਡ ਰੇਂਜ ਸਰਦਾਰ ਸਤਿੰਦਰ ਸਿੰਘ ਜੀ ਆਈਪੀਐਸ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਜੀ ਆਈਪੀਐਸ ਐਸਐਸਪੀ ਅਮਰਸਰ ਦਿਹਾਤੀ ਜੀ ਦੇ ਦੇਸ਼ਾਨ ਨਰੇਸ਼ਣ ਤਹਿਤ ਜਿਹੜੀ ਅਮਰਸਰ ਦਿਹਾਤੀ ਜ਼ਿਲ੍ਹੇ ਦੇ ਵਿੱਚ ਨਸ਼ਿਆਂ ਦੇ ਖਿਲਾਫ ਤੇ ਹੋਰ ਗੈਰ ਸਮਾਜਿਕ ਵਿਅਕਤੀਆਂ ਦੇ ਖਿਲਾਫ ਜਿਹੜੀ ਮਹਿਮ ਜੜੀ ਆ ਉਹ ਕਬੱਡੀ ਗਈ ਆ ਇਸ ਦੇ ਤਹਿਤ ਕੱਲ ਥਾਣਾ ਲੋਪੋਕੇ ਨੂੰ ਜਿਹੜੀ ਆ ਉਹ ਕਾਫੀ ਸਫਲਤਾ ਮਿਲੀ ਆ ਜੋ ਜਿਹਦੇ ਦੌਰਾਨ ਸੀਆਈਏ ਸਟਾਫ ਤੋਂ ਸਬ ਇੰਸਪੈਕਟਰ ਗਪਾਲ ਸਿੰਘ ਨੇ ਇੱਕ ਦੋਸ਼ੀ ਪ੍ਰਦੀਪ ਸਿੰਘ ਇਹ ਕਾਂਪੁਰ ਦਾ ਵਾ ਥਾਣੇ ਝੰਡੇਰ ਦਾ ਰਹਿਣ ਵਾਲਾ ਉਹਨੂੰ ਕਾਬੂ ਕਰਕੇ ਉਹਦੇ ਕੋਲ ਇੱਕ ਕਿਲੋ 335 ਗ੍ਰਾਮ ਜਿਹੜੀ ਹੈ ਰੋਣਿਆ ਔਰ ਕਵਰ ਕੀਤੀ ਆ ਸਮੇਤ ਉਹਦੇ ਸਵਿਫਟ ਗੱਡੀ ਦੇ ਇਸੇ ਤਰ੍ਹਾਂ ਐਸਐਚਓ ਲੋਕੋ ਕੇ ਇਨਸਪੈਕਟਰ ਹਮਾਂਸ਼ੂ ਭਗਤ ਜੀ ਤੇ ਉਹਨਾਂ ਦੇ ਨਾਲ ਚੌਕੀ ਇਨਚਾਰਜ ਗੋਰੇ ਕਬਾਲ ਸਿੰਘ ਚੱਕੜ ਉਹਨਾਂ ਦੀ ਟੀਮ ਵੱਲੋਂ ਇੱਕ ਸੁਖਚੈਨ ਸਿੰਘ ਉਰਫ ਚਾਨਣ ਤੇ ਅੰਗਰੇਜ ਸਿੰਘ ਅਰਜਨ ਸਿੰਘ ਇਲੀਅਸ ਭਾਂਡੇ ਇਹ ਦੋਨੋਂ ਬੱਚੀ ਪਿੰਡ ਦੇ ਰਹਿਣ ਵਾਲੇ ਆ ਇਹਨਾਂ ਕੋਲ ਤਿੰਨ ਪਿਸਟਲ ਜਿਹੜੇ ਆ ਉਹ ਰਿਕਵਰ ਕੀਤੇ ਆ ਇੱਕ ਗਲੌਕ ਆ 9mm ਦਾ 30 bore ਦਾ ਪਿਸਟਲ ਆ ਤੇ ਇੱਕ ਜਗਾਨਾ ਇਹਨਾਂ ਨੂੰ ਕਾਬੂ ਕਰਕੇ ਜਿਹੜਾ ਥਾਣੇ ਲੋਕੋ ਕੇ ਮੁਕਦਮਾ ਦਰਜ ਕੀਤਾ ਆ ਅੱਜ ਪੇਸ਼ ਕਰਕੇ ਇਹਨਾਂ ਦੋਸ਼ੀਆਂ ਦਾ ਜਿਹੜਾ ਵਾ ਉਹ ਰਿਮਾਂਡ ਲਿਆਂਦਾ ਤੇ ਬਰੀਕੀ ਦੇ ਨਾਲ ਜਿਹੜਾ ਹੈਗਾ ਵਾ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ ਇਹਨਾਂ ਦੇ ਬੈਕਵਰਡ ਫਾਰਵਰਡ ਜਿਹੜੇ ਆ ਲਿੰਕ ਆ ਇਹ ਕਿਦਾਂ ਇਹਨਾਂ ਨੇ ਇਹ ਮੰਗਾਇਆ ਵਾ ਤੇ ਕਿੱਥੇ ਪਹੁੰਚਣਾ ਸੀਗਾ ਇਹ ਸਾਰਾ ਰਿਮਾਂਡ ਦੇ ਦੌਰਾਨ ਜਿਹੜਾ ਵਾ ਉਹ ਅਸੀਂ ਪਤਾ ਕਰਕੇ ਫਿਰ ਤੁਹਾਨੂੰ ਅਪਡੇਟ ਕਰਾਂਗੇ ਸਰ ਜਿਹੜਾ ਪ੍ਰਦੀਪ ਆ ਇਹਦੇ ਇਸ ਸਰਹੱਦੀ ਏਜੰਸੀ ਨਾਲ ਕੋ ਲਿੰਕ ਹੈਗਾ ਪਹਿਲਾਂ ਵੀ ਆਉਂਦਾ ਸੀ ਕਿੰਨੇ ਇਹਦੇ ਤੇ ਮਾਮਲੇ ਦਰਜ ਆ ਫਿਲਹਾਲ ਇਹਦੇ ਬਾਰੇ ਨਹੀਂ ਕੋਈ ਗੱਲ ਸਾਹਮਣੇ ਆਈ ਵੀ ਪਹਿਲਾਂ ਕੋਈ ਮੁਕਦਮਾ ਦਰਜ ਆ ਉਹ ਅਸੀਂ ਆਪਣਾ ਪੜਤਾਰ ਰਿਕਾਰਡ ਕਰ ਰਹੇ ਆ ਤੇ ਇਹ ਇਹਦੇ ਵਿੱਚੋਂ ਜਦੋਂ ਇਹ ਇਹਨੂੰ ਕਾਬੂ ਕੀਤਾ ਵਾ ਤੇ ਇਹ ਗੱਡੀ ਸਮੇਤ ਜਿਹੜਾ ਵਾ ਇਹ ਇਲਾਕੇ ਦੇ ਵਿੱਚੋਂ ਖੇਪ ਲੈ ਕੇ ਜਾ ਰਿਹਾ ਸੀ ਸਾਰੇ ਗਿਰੋ ਕੋਈ ਦੱਸਿਆ ਪੁਸਤਕ ਕਿ ਕਿੰਕੂ ਲੈ ਕੇ ਜਾ ਰਿਹਾ ਸੀ ਜਬ ਬਾਰਡਰ ਕੋਲ ਦੇ ਅੱਜ ਕੱਲ ਹਾਂਜੀ ਇਹ ਅੱਜ ਪੇਸ਼ ਕਰਕੇ ਇਹਨਾਂ ਦਾ ਰਮਾਨ ਲਿਆ ਜੀ ਇਹਨਾਂ ਕੋਲ ਅੱਜ ਬ੍ਰੀਕੀ ਦੇ ਨਾਲ ਜਿਹੜੀ ਆ ਇਹ ਪੁਛਗਿਸ਼ ਕਰਕੇ ਕਿਸ ਨਤੀਜੇ ਤੇ ਪਹੁੰਚਾ ਸਿਫਟ ਕਰੇ ਦੀ ਆਪਣੀ ਆ ਕਿ ਕਿਸੇ ਦੀ ਆ ਜੀ ਆ ਇਹਦੀ ਜੋ ਇਹਨੇ ਪੁਛਗਿਸ਼ ਦੌਰਾਨ ਦੱਸਿਆ ਕਿ ਇਹਦੀ ਸਿਸਟਰ ਦੀ ਆ ਆ ਜਿਹੜੀ ਕਿ ਇਹਨਾਂ ਦੇ ਘਰ ਹੀ ਰਹਿ ਰਹੀ ਹੈ ਉਹਦਾ ਕੋਈ ਡਿਸਪਿਊਟ ਸੀਗਾ ਬਾਕੀ ਉਹ ਵੀ ਵੈਰੀਫਾਈ ਜਿਹੜਾ ਵਾ ਉਹ ਆਪਾਂ ਅਮਰੀਕੀ ਕਚਕਾਰਾ ਹੋਰ ਕੀ ਦੀਆਂ ਕਿੱਤਾ ਕੀ ਸੀ ਇਹਨਾਂ ਜੀ ਹਾਂਜੀ ਸਰੀ ਐਸਜੀਡੀ ਤੇ ਕਿੱਤਾ ਕੀ ਕਰਦਾ ਕੰਮ ਕੀ ਕਰਦਾ ਇਹ ਉਹਦਾ ਇਹ ਕੁਛ ਨਹੀਂ ਅਜੇ ਵਿਲਾ ਹੀ ਆ ਪੜ ਕੇ ਜਿਹੜਾ ਵਾ ਉਹ ਕੋਈ ਹੋਰ ਕੰਮ ਨਹੀਂ ਕਰਦਾ ਹੈ ਤਾਂ ਦੂਜਾ ਜਿਹੜਾ ਵਿਅਕਤੀ ਜਿਸ ਨੂੰ ਪੇਸਟਲ ਪੜਿਆ ਉਹਦੀ ਬੈਕਗ੍ਰਾਉਂਡ ਕੀ ਹੈਗੀ ਹੈ ਜੀ ਉਹਨਾਂ ਦੇ ਖਿਲਾਫ ਵੀ ਅਜੇ ਫਿਲਹਾਲ ਸਾਡੇ ਕੋਲ ਕੋਈ ਮੁਕਦਮਾ ਪਹਿਲਾਂ ਦਰਜ ਜਿਹੜਾ ਵਾ ਉਹ ਨਹੀਂ ਪਾਇਆ ਗਿਆ ਪਰ ਇਨਾਂ ਕੇ ਇਨਾਂ ਨੇ ਜਿਹੜਾ ਡਰੋਨ ਰਾਈ ਇਹਨਾਂ ਨੂੰ ਇਹ ਖੇਪ ਜਿਹੜੀ ਆ ਉਹ ਪਹੁੰਚੀ ਸੀਗੀ ਜਿਹੜੀ ਇਹਨਾਂ ਦੋਵਾਂ ਜਣਿਆਂ ਨੇ ਆਪਣੀ ਜਿਹੜੀ ਆ ਵਸੀਮ ਕੀਤੀ ਸੀਗੀ ਜਿਹੜੀ ਅਹੀਂ ਰਿਕਵਰ ਕੀਤੀ ਆ ਇੰਨਾ ਦਾ ਰਿਮਾਂਡ ਅਸੀਂ ਲੈ ਲਿਆ ਅੱਜ ਜਿਹੜਾ ਹੈਗਾ ਉਹ ਇਹਨਾਂ ਕੋਈ ਬਰੀਕੀ ਨਾਲ ਪੁੱਛਗਿਸ਼ ਕਰਕੇ ਤੇ ਸਾਰੇ ਜਿਹੜਾ ਵਾ ਇਹਨਾਂ ਦੇ ਨੈਟਵਰਕ ਨੂੰ ਕੰਗਾ ਲੈ ਜਾਊਗਾ ਇਹ ਪਿਸਤਲ ਪਾਕਿਸਤਾਨੀ ਆ ਜਾਂ ਇਥੇ ਵੀਂਗਲੇ ਨੇ ਕਿਹੜਾ ਪਿਸਤਲ ਹੈ ਨਹੀਂ ਜੀ ਇਹ ਪਾਕਿਸਤਾਨੀ ਨੇ ਗਲੌਕ ਆ ਸਪੈਸੀਫਾਈਡ ਵੈਪਨ ਨੇ 30 ਬੋਰ ਆ ਜਗਾਨਾ ਆ ਇਹ ਸਾਰੇ ਪਾਕਿਸਤਾਨ ਤੋਂ ਜਿਹੜੇ ਇਹਨਾਂ ਨੇ ਇਹ ਕਿਸੇ ਨੂੰ ਦੇਣਾ ਸੀ ਪਿਸਤਲ ਜਾਂ ਆਪਣੇ ਵਾਸਤੇ ਸੀ ਜਾਂ ਕੋਈ ਨਹੀਂ ਜੋ ਮੁੱਢਲੀ ਪੁੱਛਗਿਸ਼ ਦੇ ਵਿੱਚੋਂ ਗੱਲ ਸਾਹਮਣੀ ਇਹਨਾਂ ਨੇ ਕਿਸੇ ਨੂੰ ਦੇਣੇ ਸੀਗੇ ਉਹ ਅਜੇ ਇਹਨਾਂ ਨੇ ਕਿੰਨੂੰ ਦੇਣੇ ਸੀਗੇ ਇਹ ਇਸ ਬਾਰੇ ਜਿਹੜਾ ਪਤਾ ਕਰਨਾ ਬਾਕੀ ਹੈ ਠੀਕ